ਗਗਨ ਸਿੱਧੂ ਪੱਤਰਕਾਰ ਇੱਥੇ ਖੜੇ ਆ, ਕੋਈ ਵੀ ਜਥੇਬੰਦੀ ਉਹਨਾਂ ਨੂੰ ਬਾਈਟ ਨਾ ਦੇਵੇ।
ਅੱਜ ਹਜ਼ਾਰਾਂ ਦਾ ਇਕੱਠ ਹੈ, ਤੁਹਾਡੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਮੈਂ ਲੈਣੀ ਆ, ਤੁਹਾਨੂੰ ਕੋਈ ਉਂਗਲ ਨਹੀਂ ਲਾਊਗਾ। ਆ ਕੇ ਇੱਥੇ ਮੇਰੇ ਸਵਾਲਾਂ ਦਾ ਜਵਾਬ ਦਿਓ। ਮਾਈਕ ਦੇਵਾਂਗੀ ਜੇ ਲਾਈਵ ਦੇਖ ਰਹੇ ਹੋ ਨਾ, ਮਾਈਕ ਦੇਵਾਂਗੀ। ਮੈਂ ਇੱਕ ਪਿਓ ਦੀ ਧੀ ਨਹੀਂ ਜੇ ਤੁਹਾਨੂੰ ਮਾਈਕ ਨਾ ਦੇਵਾਂ, ਤੁਹਾਨੂੰ ਬੋਲਣ ਦਾ ਪੂਰਾ ਅਧਿਕਾਰ ਦੇਵਾਂਗੀ। ਪਰ ਤੁਸੀਂ ਕੀ ਕੀਤਾ? ਆਪਦੀ ਗੱਲ ਕਹਿ ਕੇ ਮੁਰਦਾਬਾਦ ਮੁਰਦਾਬਾਦ।
ਹਮੇਸ਼ਾ ਹੀ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਚਲਾਉਂਦੇ ਆ, ਸੋ ਮੈਂ ਉਹਨਾਂ ਨੂੰ ਵੀ ਕਹਿਣਾ ਕਿ ਉਹ ਇੱਥੇ ਨਾ ਆਉਣ, ਇੱਥੋਂ ਚਲੇ ਜਾਣ।
ਵੱਡੇ ਮਜ਼ਦੂਰ ਹਿਤੈਸ਼ੀ ਬਣੇ ਫਿਰਦੇ ਹੋ, ਅੱਜ ਤੁਹਾਨੂੰ ਇਹ ਮਜ਼ਦੂਰ ਨਹੀਂ ਦਿਸੀ? ਤੁਸੀਂ ਦੂਜਿਆਂ ਤੇ ਸਵਾਲ ਚੱਕਦੇ ਹੋ ਵੀ ਇਹ ਮਜ਼ਦੂਰ ਵਿਰੋਧੀ ਆ। ਦੱਸੋ ਕਿਹੜੇ ਮਜ਼ਦੂਰ ਦੇ ਵਿਰੁੱਧ ਚੱਲੀ ਆ ਮੈਂ? ਮੈਨੂੰ ਨਹੀਂ ਪਤਾ ਕਿਹੜੀ ਕਿਹੜੀ ਜਥੇਬੰਦੀ ਆਈ ਹੈ, ਨਾ ਮੈਂ ਕਿਸੇ ਨੂੰ ਸੱਦਿਆ। ਦੇਖੋ ਤਖਤੀਆਂ ਤੇ ਕੀ ਲਿਖਿਆ, ਠੱਗ ਟੋਲਾ ਮੁਰਦਾਬਾਦ। ਆ ਤੁਹਾਡੀ ਅਸਲੀਅਤ, ਪਛਾਣੋ ਇਹਨੂੰ। ਇੱਕ ਗੱਲ ਸਿਖਾਈ ਸੀ, ਕਹਿੰਦੇ ਪੁੱਤ ਚੁੱਪ ਕਰਕੇ ਸੱਚ ਦਾ ਸਾਥ ਦੇਣਾ, ਜੇ ਤੇਰਾ ਐਸ ਦਰਗਾਹ 'ਚ ਲੇਖਾ ਜੋਖਾ ਨਾ ਹੋਇਆ ਨਾ ਤੇ ਤਾਂ ਹੋਊਗਾ। ਮੈਂ ਆਂਹਦੀ ਹੁੰਦੀ ਸੀ ਨਹੀਂ ਡੈਡੀ ਹੁਣ ਨਰਕ ਸੁਰਗ ਇੱਥੇ ਹੀ ਹੈ। ਮੈਂ ਇਹ ਗੱਲ ਤੇ ਬੜਾ ਯਕੀਨ ਰੱਖਦੀ ਸੀ। ਤੇ ਜਿੰਨੇ ਵੀ ਮੇਰੇ ਨਾਲ ਮਾੜੀ ਕਰਦੇ ਆ ਜਾਂ ਵਧੀਕੀ ਕਰਦੇ ਆ, ਉਹਨਾਂ ਦਾ ਕੀ ਹੁੰਦਾ ਕਿ ਉਹ ਅੱਜ ਵਧੀਕੀ ਕਰਦੇ ਆ, ਮਹੀਨਾ ਨਹੀਂ ਪੈਂਦਾ, 10 ਦਿਨ ਨਹੀਂ ਪੈਂਦੇ, ਉਹਨਾਂ ਦਾ ਚਿਹਰਾ ਨੰਗਾ ਹੋ ਜਾਂਦਾ। ਪਰ ਮੇਰੇ ਮਾਲਕ ਦੀ ਮੈਂ ਕਹਿੰਦੀ ਆ, ਮੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜਾ ਯਕੀਨ ਹੈ, ਮਹਾਰਾਜ 'ਚ ਬੜਾ ਯਕੀਨ ਹੈ। ਤੇ ਮੈਂ ਕਹਿੰਦੀ ਆ ਉਹਦਾ ਇੰਨਾ ਮੈਂ ਸ਼ੁਕਰਾਨਾ ਕਰਦੀ ਆ ਵੀ 24 ਘੰਟੇ ਨਹੀਂ ਪੈਣ ਦਿੱਤੇ, 24 ਘੰਟੇ ਨਹੀਂ ਪੈਣ ਦਿੱਤੇ। ਮੈਂ ਕਹਿੰਦੀ ਆ ਜਿਹੜਾ ਜੈਤੋ ਦਾ ਰਵੀਸ਼ ਕੁਮਾਰ ਬਣਿਆ ਫਿਰਦਾ ਅੱਜ ਕਿੱਥੇ ਹੈ? ਮੈਂ ਉਹਨੂੰ ਸੱਦਦੀ ਆ, ਸਾਰੇ ਬੰਦੇ ਉਹਨੂੰ ਵਾਈਟ ਦਿਓ ਭਾਈ, ਸਾਰਿਆਂ ਦਾ ਅਧਿਕਾਰ ਹੈ, ਉਹਨੂੰ ਅਧਿਕਾਰ ਹੈ ਕਿ ਉਹ ਸਵਾਲ ਪੁੱਛੇ, ਕਿਉਂਕਿ ਉਹਦੇ ਹੱਥ ਦੇ ਵਿੱਚ ਜਿਹੜੀ ਸਾਡੀ ਕਿਰਤ, ਜਿਹੜਾ ਸਾਡਾ ਮਾਈਕ ਹੈ, ਉਹ ਬਹੁਤ ਸਤਿਕਾਰਯੋਗ ਹੈ, ਲੋਕਾਂ ਦੀ ਗੱਲ ਰੱਖਣ ਵਾਸਤੇ ਹੈ। ਤੇ ਕੋਈ ਵੀ ਬੰਦਾ ਉਹਨੂੰ ਬੇਇੱਜ਼ਤ ਕਰਕੇ ਨਹੀਂ ਤੋਰੂਗਾ, ਸਾਰੇ ਬੰਦੇ ਉਹਦੀ ਗੱਲ ਦਾ ਜਵਾਬ ਦੇਣਗੇ। ਮੈਂ ਉਹਨੂੰ ਚੈਲੰਜ ਕਰਦੀ ਹਾਂ ਇੱਥੋਂ ਕਿ ਆ ਕੇ ਗੱਲ ਕਰ ਇਹਨਾਂ ਲੋਕਾਂ ਨਾਲ। ਆਹ ਉਹ ਬੀਬੀ ਹੈ ਜਿਹੜੀ ਦਾ ਟਰੈਕਟਰ ਤੁਸੀਂ ਠੱਗੀ ਨਾਲ ਵਿਕਾਇਆ, ਆਹ ਉਹ ਬੀਬੀ ਆ, ਆਹ ਉਹਦੀ ਮਾਂ ਹੈ ਜਿਹੜੀ ਕੱਲ ਤੁਹਾਨੂੰ ਕੀਰਨੇ ਪਾਉਂਦੀ ਸੀ, ਜਿਹੜੀ ਰੋ ਰੋ ਕੇ ਆਪਦੇ ਇਹਨਾਂ ਦੇ ਪੁੱਤ ਦੁਬਾਰਾ ਇਹਨਾਂ ਦਾ ਦੁੱਖ ਤੁਸੀਂ ਨਾ ਦੁਬਾਰਾ ਤੋਂ ਮਾਰੇ ਆ ਇਹਨਾਂ ਦੇ ਪੁੱਤ, ਜਦੋਂ ਉਹਨਾਂ ਦਾ ਪੁੱਤ ਦਾ ਖਰੀਦਿਆ ਟਰੈਕਟਰ ਤੁਸੀਂ ਠੱਗੀ ਨਾਲ ਵੇਚਤਾ, ਪੰਜੀ ਇਹਨਾਂ ਦੇ ਹੱਥ ਨਹੀਂ ਫੜਾਈ। ਤਾਂ ਮੈਂ ਕਿਸੇ ਵੀ ਇੱਥੇ ਇੰਨੇ ਬੰਦੇ ਖੜੇ ਆ, ਮੈਨੂੰ ਨਹੀਂ ਪਤਾ ਕਿਹੜੀ ਕਿਹੜੀ ਜਥੇਬੰਦੀ ਆਈ ਹੈ, ਨਾ ਮੈਂ ਕਿਸੇ ਨੂੰ ਸੱਦਿਆ। ਤੇ ਮੈਂ ਸਾਰਿਆਂ ਨੂੰ ਇੱਕ ਸਵਾਲ ਕਰਦੀ ਆ, ਗੱਜ ਕੇ ਉਹਦਾ ਜਵਾਬ ਦਿਓ। ਕੱਲ ਮੇਰਾ ਵਿਰੋਧ ਹੋਇਆ ਸੀ, ਕਹਿੰਦੇ ਇਹ ਕਿਸਾਨ ਤੇ ਮਜ਼ਦੂਰ ਵਿਰੋਧੀ ਪੱਤਰਕਾਰ ਹੈ। ਤੁਸੀਂ ਸਾਰੇ ਮਜ਼ਦੂਰ ਤੇ ਕਿਸਾਨ ਕਿੱਤੇ ਨਾਲ ਜੁੜੇ ਲੋਕ ਹੋ 70%। ਤੁਸੀਂ ਦੱਸੋ ਕਿ ਤੁਹਾਨੂੰ ਮੇਰੀ ਪੱਤਰਕਾਰੀ 'ਚ ਕੋਈ ਕਮੀ ਲੱਗਦੀ ਹੈ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਤੇ ਫਿਰ ਜਿਹੜੇ ਉਹਨੇ ਚਾਰ ਕੱਲ ਇਕੱਠੇ ਕੀਤੇ ਸੀਗੇ, ਜਿਨ੍ਹਾਂ ਦੇ ਵਿੱਚੋਂ ਮੈਂ